ਇਹਨਾਂ ਸਟਾਰਟ ਹੀ ਉੱਧਰੋਂ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਦੇਖ ਸਕਦੇ ਹੋ ਤੁਸੀਂ, ਜਿਹੜੀ ਕੀੜੀ ਅਫਗਾਨਾ ਦੇ ਨਾਲ ਵੱਡੀ ਨਹਿਰ ਲੱਗਦੀ ਆ, ਪਿੱਛੋਂ ਪਾਣੀ ਤੇਜ਼ ਆਉਣ ਕਰਕੇ ਕਿੰਨਾ ਰੋੜ੍ਹ ਪੈ ਚੁੱਕਿਆ ਤੇ ਇੱਧਰੋਂ ਪਾਣੀ ਜਿੰਨਾ ਪਿੰਡ ਦਾ ਸਾਰਾ ਪੈਲੀਆਂ ਦਾ, ਉਹ ਬੰਨ੍ਹ ਤੋਂ ਉੱਪਰੋਂ ਟੁੱਟ ਚੁੱਕੇ ਆ ਸਾਰੇ ਹੀ। ਤੇ ਰੇਤਾ ਸਾਰੀ ਥੱਲੇ ਨੂੰ ਆਉਣ ਡਈ ਆ ਤੇ ਨਹਿਰ ਦੇ ਵਿੱਚ ਪੈਣ ਡਈ ਆ। ਤੇ ਜੇ ਨਹਿਰ ਨੂੰ ਬੰਨ੍ਹ ਲੱਗ ਗਿਆ ਤੇ ਪਿੱਛੇ ਵੀਰ ਜੀ ਨੁਕਸਾਨ ਬਹੁਤ ਜ਼ਿਆਦਾ ਹੋਣਾ ਜੀ। ਜਿੰਨੇ ਲਾਗੇ ਚਾਗੇ ਪਿੰਡ ਲੱਗਦੇ ਆ, ਇਹ ਨਹੀਂ ਇਕੱਲਾ ਕੀੜੀ ਦਾ, ਲਾਗੇ ਚਾਗੇ ਜਿੰਨੇ ਪਿੰਡ ਲੱਗਦੇ ਆ, ਔਲਖੀ ਹੋ ਗਿਆ, ਭੂਤਨਪੁਰ ਹੋ ਗਿਆ, ਨੂਨਾ ਹੋ ਗਿਆ, ਫੁੱਲੜਾ ਹੋ ਗਿਆ, ਸਾਰੇ ਵੀਰ ਜੀ ਸਾਰਿਆਂ ਨੂੰ ਨੁਕਸਾਨ ਹੋਣਾ ਵਾ। ਤੇ ਅਨਾਉਂਸਮੈਂਟ ਕਰਨ ਤੋਂ ਬਾਵਜੂਦ ਵੀ ਪਿੰਡ ਦੇ ਵਿੱਚੋਂ ਇੰਨੇ ਕੁ ਨੌਜਵਾਨ ਪਹੁੰਚੇ ਆ, 10 ਤੋਂ 15 ਤੱਕ, ਉਹ ਵੀ ਵੇਖ ਸਕਦੇ ਆ, ਬੱਚੇ ਆਏ ਆ। ਤੇ ਬੱਚਿਆਂ ਦਾ ਬੜਾ ਹੌਸਲਾ ਵੀ ਇਹ ਆ ਗਏ ਆ। ਤੇ ਹੋਰ ਜੇ ਆਖਦੇ ਕੋਈ ਸਿਆਣਾ ਬਣਾ ਬੰਦਾ ਪਿੰਡ ਦੇ ਵਿੱਚੋਂ, ਬਹੁਤ ਘੱਟ ਬੰਦੇ ਆਏ ਆ। ਤੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਾਰੇ ਇੱਥੇ ਪਹੁੰਚੋ। ਇਹ ਨਹੀਂ ਵੀ ਜਿਨ੍ਹਾਂ ਦੀਆਂ ਪੈਲੀਆਂ ਵਾ, ਸਾਰਿਆਂ ਨੂੰ ਲੋੜ ਆ, ਸਾਰਿਆਂ ਨੂੰ ਲੋੜ ਆ ਇੱਥੇ ਆਉਣ ਦੀ ਤੇ ਸਾਥ ਨਾਲ ਦੇਣ ਦੀ, ਠੀਕ ਆ। ਤੇ ਦੁਬਾਰਾ ਫੇਰ ਇਹੋ ਹੀ ਬੇਨਤੀ ਆ ਵੀ ਸਾਰੇ ਜਣੇ ਪਹੁੰਚੋ, ਕਹੀਆਂ ਲੈ ਕੇ ਇੱਥੇ ਪਹੁੰਚੋ, ਠੀਕ ਆ। ਰੇਤਾ ਬਹੁਤ ਇਕੱਠੀ ਹੋ ਚੁੱਕੀ ਆ, ਰੇਤਾ ਹੌਲੀ ਹੌਲੀ ਲਾਹੁਣੀ ਪੈਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।